ਜੀ, ਸਤਿ ਸ਼੍ਰੀ ਅਕਾਲ ਜੀ, welcome ਕਰਦਾ ਤੁਹਾਡਾ ਮੈਂ ਆਪਣੇ YouTube channel ਤੇ। ਤੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਤੁਹਾਨੂੰ ਆਪਾਂ ਦਿਖਾਉਣ ਲੱਗੇ ਆਂ। ਤੇ ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਕਾਟਨ ਦੇ ਸੂਟਾਂ ਦੀਆਂ ਚੱਲਣ ਡਈਆਂ ਨੇ ਸੇਲਾਂ ਵੀ, ਤੇ ਸੋਹਣੀਆਂ ਸੋਹਣੀਆਂ ਆਫਰਾਂ ਵੀ, ਤੇ ਸੋਹਣੇ ਸੋਹਣੇ ਸੂਟ ਵੀ। ਤੇ ਇੱਕ ਬੇਨਤੀ ਕਰਨੀ ਆ ਸਿਰਫ ਇਹ ਕਿ ਬਾਰ-ਬਾਰ ਮੈਨੂੰ ਇੱਕੋ ਸਵਾਲ, ਇੱਕੋ ਮੈਸੇਜ ਹੁੰਦਾ ਹਰ ਕਸਟਮਰ ਦਾ ਕਿ ਇਹਨਾਂ ਦੀ ਗਰੰਟੀ ਹੈਗੀ ਆ, ਗਰੰਟੀ ਹੈਗੀ ਆ। ਅਜੇ ਤੱਕ ਬਾਬਾ ਜੀ ਦੀ ਕਿਰਪਾ ਆ, ਤੁਹਾਡੀਆਂ ਅਸੀਸਾਂ ਆ ਕਿ ਅਜੇ ਤੱਕ ਕੋਈ ਕੰਪਲੇਂਟ ਨਹੀਂ ਆਈ ਕਿਸੇ ਦੀ ਵੀ, ਤੇ ਬਾਕੀ ਗਾਂਹ ਦੀ ਕੋਈ ਗਰੰਟੀ ਨਹੀਂ। ਤੇ ਸੋ ਕਾਟਨ ਦੀ ਕੋਈ ਵੀ ਗਰੰਟੀ ਨਹੀਂ ਜੇ ਹੈਗੀ, ਇਹ ਮੇਰੀ ਬੇਨਤੀ ਆ ਕਿ ਸਟੱਫ ਵਧੀਆ ਦਵਾਂਗੇ, ਇਸ ਗੱਲ ਦੀ ਗਰੰਟੀ ਆ। ਬਾਕੀ ਆਉਣ ਵਾਲੇ ਟਾਈਮ 'ਚ ਵਾਸ਼ ਕਰਨ ਤੋਂ ਬਾਅਦ ਜਿੱਦਾਂ ਕਿ ਕਸਟਮਰ ਕਹਿੰਦਾ ਰੰਗ ਤੇ ਨਹੀਂ ਖਰਾਬ ਹੁੰਦੇ, ਅਜੇ ਤੱਕ ਤੇ ਕੋਈ ਕੰਪਲੇਂਟ ਨਹੀਂ ਜੇ ਆਈ ਕਿਸੇ ਵੀ ਕਸਟਮਰ ਦੀ ਸਾਨੂੰ। ਤੇ ਬਾਕੀ ਕਹਿ ਨਹੀਂ ਸਕਦੇ ਕਾਟਨ ਦੇ ਬਾਰੇ ਆਪਾਂ ਕੁਝ ਵੀ ਕਲੀਅਰ, ਕਿਉਂਕਿ ਮੇਰੀਆਂ ਗੱਲਾਂ ਹੁੰਦੀਆਂ ਸਿੱਧੀਆਂ, ਸਟ੍ਰੇਟ ਫਾਰਵਰਡ। ਮੈਂ ਕੋਈ ਵੀ ਲੁਕ ਛਿਪ ਕੇ ਕੰਮ ਨਹੀਂ ਕਰਦਾ, ਡਾਇਰੈਕਟਲੀ ਗੱਲ ਕਰੀਦੀ ਆ, ਡਾਇਰੈਕਟਲੀ ਤੁਹਾਨੂੰ ਚੀਜ਼ ਦੇਈਦੀ ਆ ਤੇ ਓਪਨਲੀ ਰੇਟ ਪਾਈਦੇ ਆ। ਮੈਂ ਕਦੀ ਕਿਸੇ ਕਸਟਮਰ ਨੂੰ ਇਹ ਨਹੀਂ ਕਿਹਾ ਕਿ ਮੈਨੂੰ ਮੈਸੇਜ ਕਰ ਲਓ, ਮੈਂ ਤੁਹਾਨੂੰ ਰੇਟ ਦੱਸ ਦੂੰਗਾ। ਮੇਰੇ ਰੇਟ ਉੱਪਰ ਲਿਖੇ ਹੁੰਦੇ ਆ, ਜਾਂ ਮੇਰੇ ਇੰਸਟਾਗ੍ਰਾਮ ਤੇ ਰੀਲਾਂ ਪਾਈਆਂ ਹੁੰਦੀਆਂ, ਉੱਥੇ ਵੀ ਰੇਟ ਪਾਏ ਹੁੰਦੇ, YouTube ਤੇ ਵੀ ਪਾਏ ਹੁੰਦੇ ਆ। ਮੇਰਾ ਕਦੀ ਵੀ ਕਿਸੇ ਨੂੰ ਇਹ ਨਹੀਂ ਹੁੰਦਾ ਕਿ ਹਾਂ ਬਾਈ ਤੂੰ ਮੈਨੂੰ ਮੈਸੇਜ ਕਰ ਲੈ, ਮੈਂ ਤੈਨੂੰ ਰੇਟ ਦੱਸ ਦੂੰਗਾ। ਕਿਸੇ ਨੂੰ ਕੋਈ ਰੇਟ ਦੱਸਦਾ, ਕਿਸੇ ਨੂੰ ਕੋਈ ਰੇਟ ਦੱਸਦਾ। ਇੱਕੋ ਰੇਟ ਮੈਂ ਪਾਉਣਾ, ਓਪਨਲੀ ਰੇਟ ਪਾਉਣਾ ਮੈਂ ਸਾਰੇ ਹੀ। ਤੇ ਬਾਕੀ ਆਜੋ, ਸੂਟ ਦਿਖਾਉਣਾ ਤੁਹਾਨੂੰ ਮੈਂ ਬਹੁਤ ਸੋਹਣੇ ਸੋਹਣੇ ਕਾਟਨ ਦੇ, ਤੇ ਆਓ ਕਰਦੇ ਆਂ ਵੀਡੀਓ ਸ਼ੁਰੂ। ਤੇ ਆਹ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਸੂਟ ਚੈੱਕ ਕਰਿਓ। ਬਹੁਤ ਜ਼ਿਆਦਾ ਸ਼ਾਨਦਾਰ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਇਹਦੇ ਆਉਣਾ ਜੇ ਨੈਕ ਦੇ ਉੱਤੇ ਪੈਚ ਤੇ ਨਾਲ ਆਉਣਾ ਜੇ ਵਰਕ ਇਹਦੇ ਬਹੁਤ ਸੋਹਣਾ। ਬਾਟਮ ਦੇ ਉੱਤੇ ਆਉਣੀ ਜੇ ਐਮਬ੍ਰੋਇਡਰੀ ਬੜੀ ਟੌਪ ਦੀ ਤੇ ਨਾਲ ਦੁਪੱਟਾ ਆਉਣਾ ਜੇ ਮਸਲੀਨ the tie and dye ਦਾ। ਤੇ ਇਹਦਾ ਰੇਟ ਆਉਣਾ ਜੇ ਸਿਰਫ ਤੇ ਸਿਰਫ 745 ਰੁਪਏ, ਸ਼ਿਪਿੰਗ ਫ੍ਰੀ ਹੋਣ ਵਾਲੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਤੁਸੀਂ ਇਹ ਸੋਹਣੇ ਸੋਹਣੇ ਸੂਟ ਜਲਦੀ ਜਲਦੀ ਬੁੱਕ ਕਰ ਲਿਓ, ਵੀਡੀਓ ਨੂੰ ਮਿਸ ਨਾ ਕਰਿਓ। ਐਂਡ ਦੇ ਵਿੱਚ ਸੂਟ ਤੁਹਾਨੂੰ ਦੇਣੇ ਆਪਾਂ ਬਹੁਤ ਟੌਪ ਦੇ, ਬਹੁਤ ਹੀ ਜ਼ਿਆਦਾ ਸੋਹਣੇ। ਤੇ ਜਿਹੜੇ ਕਸਟਮਰ ਸਾਡੇ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੋਹਣੇ ਸੋਹਣੇ ਸੂਟ ਲੈਣ ਵਾਸਤੇ, ਤੇ ਸਾਡੇ ਨਾਲ ਜੁੜੇ ਰਹੋ। ਇਹ ਚੈੱਕ ਕਰੋ, ਬਾਟਮ ਦੇ ਉੱਤੇ ਵਰਕ ਕਿੰਨਾ ਸੋਹਣਾ ਆ, ਨੈਕ ਦੇ ਉੱਤੇ ਪੈਚ ਵਰਕ ਆ, ਨਾਲ ਐਮਬ੍ਰੋਇਡਰੀ ਆ, ਦੁਪੱਟਾ ਮਸਲੀਨ ਦਾ ਆ। ਤੇ ਇਹ ਸੂਟ ਤੁਹਾਨੂੰ ਮਿਲ ਜੂਗਾ ਜੇ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ, ਰੇਟ 745 ਰੁਪਏ। ਇਹ ਕਰਿਓ ਨੈਕਸਟ ਪ੍ਰਿੰਟ ਚੈੱਕ ਇਹਦੇ ਵਿੱਚ, ਇਹ ਵੀ ਬਹੁਤ ਸੋਹਣਾ ਪ੍ਰਿੰਟ ਜੇ। ਆ ਜੇ ਇਹਦਾ ਓਰੀਜਨਲ ਕਲਰ, ਤੇ ਇਹਦੇ ਨਾਲ ਵੀ ਬਾਟਮ ਜਿਹੜੀ ਜੇ ਤੁਹਾਨੂੰ ਵਰਕ ਵਾਲੀ ਮਿਲ ਜੂਗੀ ਜੇ, ਤੇ ਨਾਲ ਇਹਦੇ ਮਿਲ ਜੂਗਾ ਐਮਬ੍ਰੋਇਡਰੀ ਬਹੁਤ ਸੋਹਣੀ ਪੈਚ ਵਰਕ ਦੇ ਨਾਲ ਨੈਕ ਦੇ ਉੱਤੇ, ਦੁਪੱਟਾ ਮਸਲੀਨ ਦਾ ਜੇ, ਤੇ ਰੇਟ ਆਉਣਾ ਜੇ ਇਹਦਾ ਸੇਮ 745 ਰੁਪਏ। ਇੱਕ ਹੋਰ ਸੋਹਣਾ ਜਿਹਾ ਇਹਦੇ ਵਿੱਚ ਕਲਰ ਤੇ ਬਾਕੀ ਸਟੱਫ ਬਹੁਤ ਸੋਹਣਾ ਜੇ, ਫੁੱਲ ਗਰੰਟੀ ਆ ਸਟੱਫ ਦੀ, ਕੁਛ ਨਹੀਂ ਹੁੰਦਾ। ਪਰ ਫਿਰ ਵੀ ਆਪਾਂ ਵੀਡੀਓ ਦੇ ਸ਼ੁਰੂ 'ਚ ਤੁਹਾਨੂੰ ਇਹ ਗੱਲ ਦੱਸੀ ਸੀ ਕਿ ਕਾਟਨ ਦੇ ਸੂਟ ਨੇ, ਕਾਟਨ ਦੀ ਕੋਈ ਗਰੰਟੀ ਨਹੀਂ ਜੇ ਹੁੰਦੀ। ਤੇ ਪਰ ਫਿਰ ਵੀ ਇਹ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕੋਈ ਵੀ ਇਹਦੀ ਕੰਪਲੇਂਟ ਨਹੀਂ ਜੇ ਹੈਗੀ। ਬਹੁਤ ਸੋਹਣਾ ਸਟੱਫ ਜੇ ਤੇ ਬਹੁਤ ਜ਼ਿਆਦਾ ਸੋਹਣਾ ਜਿਹੜਾ ਆ ਸੂਟ ਆ। ਰੇਟ ਆਉਣਾ ਜੇ ਇਹਦਾ ਸਿਰਫ ਤੇ ਸਿਰਫ 745 ਰੁਪਏ, ਸ਼ਿਪਿੰਗ ਫ੍ਰੀ ਹੋਊਗੀ ਜੇ ਆਲ ਓਵਰ ਇੰਡੀਆ ਦੇ ਵਿੱਚ।
ਤੇ ਆਹ ਵੀ ਚੈੱਕ ਕਰਿਓ, ਬਹੁਤ ਟੌਪ ਦਾ ਸੂਟ ਜੇ, ਪ੍ਰਿੰਟ ਬਹੁਤ ਸ਼ਾਨਦਾਰ ਜੇ ਤੇ ਇਹਦੀ ਬਹੁਤ ਜ਼ਿਆਦਾ ਡਿਮਾਂਡ ਸੀ। ਇਹਦੀ ਆਪਾਂ ਸਿਰਫ ਫੋਟੋਆਂ ਪੋਸਟ ਕੀਤੀਆਂ ਸੀ ਤੇ ਇਹ ਸਿਰਫ ਆਪਣੇ ਕੋਲ ਰਹਿ ਗਏ ਜੇ ਗਿਣਤੀ ਦੇ ਤਿੰਨ ਚਾਰ ਸੂਟ ਇਸ ਟਾਈਮ ਤੇ। ਇਹ ਪ੍ਰਿੰਟ ਸਾਰਾ ਜਿਹੜਾ ਜੇ ਸੂਟ ਆਲ ਓਵਰ ਜੇ 3.5 ਮੀਟਰ ਦੀ ਕੱਟ ਦੇ ਨਾਲ ਤੇ ਸਭ ਤੋਂ ਸੋਹਣਾ ਇਹਦਾ ਦੁਪੱਟਾ ਜਿਹੜਾ ਜੇ ਡਿਜ਼ਾਈਨਰ ਤੁਸੀਂ ਵੇਖ ਸਕਦੇ ਜੇ। ਇਹਦੇ ਦੁਪੱਟੇ ਦੇ ਵਿੱਚ ਲੱਗੀਆਂ ਜੇ ਪੱਟੀਆਂ, ਨਾਲ ਲੱਗੇ ਜੇ ਪੈਚ, ਬਹੁਤ ਸੋਹਣਾ ਲੈਸਿਸ ਦਾ ਵਰਕ ਜੇ ਨਾਲ ਤੇ ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਜੇ। ਇਹ ਵੀ ਸੇਮ ਰੇਟ ਜੇ 745 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਆਹ ਸੂਟ ਚੈੱਕ ਕਰਿਓ ਹੁਣ ਥੱਲੇ, ਇਹ ਦੁਬਾਰੇ ਰੀਸਟਾਕ ਹੋਇਆ ਜੇ ਆਪਣੇ ਕੋਲ ਸਟਾਕ ਤੇ ਇਹ ਆ ਗਏ ਜੇ ਕੈਮਰਿਕ ਕਾਟਨ ਦੇ ਉੱਤੇ। ਕਲਰ ਚੈੱਕ ਕਰ ਲਿਓ, ਬਹੁਤ ਸੋਹਣਾ ਲਾਈਟ ਫਰੋਜੀ ਸ਼ੇਡ, ਐਮਬ੍ਰੋਇਡਰੀ ਵਰਕ ਬਹੁਤ ਸੋਹਣਾ ਜੇ। ਇਹ ਬੜੀ ਮੁਸ਼ਕਲ ਨਾਲ ਸਟਾਕ ਜਿਹੜਾ ਜੇ ਰਿਪੀਟ ਆਇਆ ਜੇ। ਵਰਕ ਬਹੁਤ ਸੋਹਣਾ ਜੇ, ਇਹਦੇ ਸੈਂਟਰ 'ਚ ਹੈਗਾ ਜੇ ਚਿਕਨ ਦਾ ਪੈਚ ਤੇ ਬਹੁਤ ਸੋਹਣਾ ਐਮਬ੍ਰੋਇਡਰੀ ਵਰਕ ਜੇ ਤੇ ਇਹ ਵੀ ਨਾਲ ਇਹਦੇ ਐਮਬ੍ਰੋਇਡਰੀ ਬਹੁਤ ਸੋਹਣੀ, ਦੁਪੱਟਾ ਨਾਲ ਆ ਗਿਆ ਜੇ ਮਸਲੀਨ ਦਾ। ਪੈਚ ਵਰਕ, ਐਮਬ੍ਰੋਇਡਰੀ ਸਾਰਾ ਕੁਝ ਤੁਹਾਨੂੰ ਇੱਕੇ ਸੂਟ ਦੇ ਵਿੱਚ ਮਿਲ ਜੂਗਾ। ਤੇ ਆਹ ਕਲਰ ਜੇ ਇਹਦਾ ਸੂਟ ਦਾ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ 990 ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਦਊਂਗਾ ਆਲ ਓਵਰ ਇੰਡੀਆ ਦੇ ਵਿੱਚ। ਤੇ ਸੂਟ ਹੋਊਗਾ ਜੇ pure cambric cotton the, shipping free all over India ਦੇ ਵਿੱਚ। ਕਲਰ ਚੈੱਕ ਕਰੀ ਜਾਇਓ, ਇਹਦੇ ਵਿੱਚ ਆ ਗਿਆ ਜੇ ਪਿੰਕ ਕਲਰ, ਬਹੁਤ ਪਿਆਰਾ ਕਲਰ ਜੇ, ਲਾਈਟ ਬੇਬੀ ਪਿੰਕ ਸ਼ੇਡ ਜੇ। ਤੇ ਆਹ ਲਓ ਜੀ, ਉਹ ਦੁਪੱਟਾ ਡਿੱਗ ਗਿਆ ਜੀ ਇਹਦਾ, ਇਹ ਵੀ ਚੁੱਕ ਦਿੰਦੇ ਹੁਣੇ, ਤੁਹਾਨੂੰ ਦੱਸ ਦਿੰਦੇ ਆ। ਤੇ ਇਹ ਤੁਸੀਂ ਸੋਹਣਾ ਜਿਹਾ ਸੂਟ ਸਾਡੇ ਕੋਲ ਲੈ ਸਕਦੇ ਜੇ। ਆਹ ਜੇ ਇਹਦਾ ਓਰੀਜਨਲ ਕਲਰ, ਸ਼ਿਪਿੰਗ ਆਉਣੀ ਜੇ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਬਹੁਤ ਸੋਹਣਾ ਸੂਟ ਜੇ, ਬਹੁਤ ਪਿਆਰਾ ਵਰਕ ਜੇ। ਲੈਂਥ ਦੀ ਕੋਈ ਪ੍ਰੋਬਲਮ ਨਹੀਂ ਜੇ ਇਹਦੇ ਵਿੱਚ, ਤੁਸੀਂ ਲੈਂਥ ਉੱਪਰੋਂ ਜਿੰਨੀ ਮਰਜ਼ੀ ਬਣਾ ਸਕਦੇ ਜੇ, 42 ਤੱਕ ਤੇ ਰੈਡੀ ਹੋ ਜਾਂਦੀ ਜੇ ਆਰਾਮ ਦੇ ਨਾਲ। ਦੁਪੱਟਾ ਨਾਲ ਮਸਲੀਨ ਦਾ ਆਉਣਾ ਜੇ, ਰੇਟ ਆਉਣਾ ਜੇ ਉਹੀ ਸੇਮ 990 ਰੁਪਈਏ। ਆਹ ਚੈੱਕ ਕਰਿਓ, ਲਾਈਟ ਲਵੈਂਡਰ ਸ਼ੇਡ ਤੇ ਸੂਟ ਦਾ ਫੈਬਰਿਕ ਜਿਹੜਾ ਆਉਣਾ ਜੇ, ਉਹ ਆਉਣਾ ਜੇ ਕੈਮਰਿਕ ਕਾਟਨ ਦਾ। ਤੇ ਇਹਦਾ ਸਟੱਫ ਜਿਹੜਾ ਜੇ ਬਹੁਤ ਟੌਪ ਦਾ ਜੇ, ਬਹੁਤ ਜ਼ਿਆਦਾ ਸੋਹਣਾ ਸਟੱਫ ਜੇ। ਆਹ ਵੇਖੋ, ਚੈੱਕ ਕਰ ਸਕਦੇ ਜੇ ਤੁਸੀਂ। ਤੇ ਦੁਪੱਟਾ ਨਾਲ ਜਿਹੜਾ ਜੇ ਇਹਦੇ ਆਉਣਾ ਜੇ ਮਸਲੀਨ ਦਾ, ਟਾਈ ਐਂਡ ਡਾਈ ਦਾ ਤੇ ਵਰਕ ਬਹੁਤ ਸ਼ਾਨਦਾਰ ਜੇ, ਰੇਟ ਬਹੁਤ ਸੋਹਣੇ ਨੇ ਤੇ ਫੈਬਰਿਕ ਬਹੁਤ ਟੌਪ ਦਾ ਜੇ। ਇਹ ਬਿਲਕੁਲ ਨਵੇਂ ਸੂਟ ਨੇ ਤੇ ਇਹ ਬਿਲਕੁਲ ਵੱਖਰਾ ਸਟਾਈਲ ਆ, ਮਾਰਕੀਟ 'ਚੋਂ ਤੁਹਾਨੂੰ ਅਜੇ ਅਵੇਲੇਬਲ ਨਹੀਂ ਮਿਲਣਗੇ। ਤੇ ਆਹ ਚੈੱਕ ਕਰਿਓ ਜੀ, ਬਹੁਤ ਸੋਹਣੀ ਸ਼ੇਡ ਜੇ ਇਹ ਵੀ। ਤੇ ਇਹ ਵੀ ਤੁਸੀਂ ਸਾਡੇ ਕੋਲ ਆਨਲਾਈਨ ਤੇ ਆਫਲਾਈਨ ਬੁੱਕ ਕਰ ਸਕਦੇ ਜੇ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਚੈੱਕ ਕਰਿਓ, ਇਹਨਾਂ ਦੇ ਵਰਕ ਬਹੁਤ ਸੋਹਣੇ ਨੇ, ਬਹੁਤ ਜ਼ਿਆਦਾ ਸ਼ਾਨਦਾਰ ਸਟੱਫ ਆ ਤੇ ਬਹੁਤ ਸੋਹਣਾ ਵਰਕ ਆ ਇਹਦੇ ਵਿੱਚ। ਫੈਬਰਿਕ ਆਉਣਾ ਜੇ ਕੈਮਰਿਕ ਕਾਟਨ ਦਾ, ਪਿਓਰ ਕੈਮਰਿਕ ਕਾਟਨ ਹੋਊਗੀ, ਦੁਪੱਟੇ ਮਸਲੀਨ ਦੇ ਤੇ ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਆ ਵੀ ਸੂਟ ਚੈੱਕ ਕਰਿਓ, ਇਹਨਾਂ ਦੀ ਰੇਂਜ ਤਾਂ ਪਲੱਸ ਆ, ਪਰ ਅੱਜ ਆਪਾਂ ਤੁਹਾਨੂੰ ਸੇਮ ਰੇਟ 'ਚ ਦੇ ਦੇਣੇ ਆ। ਉੱਦਾਂ ਇਹ ਸੂਟ ਜਿਹੜੇ ਆ, ਇਹ ਬਹੁਤ ਜ਼ਿਆਦਾ ਪਲੱਸ ਜਾਂਦੇ ਆ, ਹਾਈ ਰੇਂਜ ਇਹਨਾਂ ਦੀ। ਤੇ ਚੈੱਕ ਕਰਿਓ ਇਹਦੇ ਵਿੱਚ, ਪਹਿਲਾਂ ਤਾਂ ਇਹਦਾ ਸੂਟ ਦਾ ਸਟਾਈਲ ਚੈੱਕ ਕਰ ਲਿਓ, ਫਿਰ ਇਹਦਾ ਤੁਹਾਨੂੰ ਮੈਂ ਦਿਖਾਉਣਾ ਵਰਕ। ਆਹ ਸਾਰਾ ਇਹਦਾ ਸ਼ਾਨਦਾਰ ਹੈਗਾ ਜੇ ਵਰਕ ਤੇ ਆਹ ਹੈਗਾ ਜੇ ਮਿਰਰ ਵਰਕ ਤੇ ਨਾਲ ਇਹਦੇ ਲੱਗਾ ਜੇ ਚਿਕਨ ਦਾ ਪੈਚ। ਸਾਰੇ ਸੂਟ ਦੇ ਵਿੱਚ ਚਿਕਨ ਦਾ ਪੈਚ ਜੇ, ਉੱਪਰੋਂ ਲੈ ਕੇ ਤੇ ਥੱਲੇ ਤੱਕ ਸਾਰੀ ਡਿਟੇਲ ਤੁਸੀਂ ਵੇਖ ਸਕਦੇ ਜੇ। ਆਹ ਲਓ ਜੀ, ਚੈੱਕ ਕਰ ਲਓ।
ਤੇ ਆਹ ਨਾਲ ਦੁਪੱਟਾ ਜੇ ਡਿਜ਼ਾਈਨਰ ਇਹਦੇ, ਸਾਰੇ ਦੁਪੱਟੇ ਦੇ ਵਿੱਚ ਫਲਾਵਰ ਜੇ ਬੜੇ ਸੋਹਣੇ। ਬਹੁਤ ਸੋਹਣਾ ਦੁਪੱਟਾ ਜਿਹੜਾ ਜੇ ਇਹਦਾ ਬਣਿਆ ਮਸਲੀਨ ਦਾ, ਸੇਮ ਫਰੋਜੀ ਕਲਰ ਦਾ ਦੁਪੱਟਾ ਜੇ ਤੇ ਫਰੋਜੀ ਕਲਰ ਦਾ ਹੀ ਸੂਟ ਜੇ। ਤੇ ਇਹਦਾ ਜਿਹੜਾ ਰੇਟ ਆਉਣਾ ਜੇ ਅੱਜ ਦਾ ਸਿਰਫ ਤੇ ਸਿਰਫ 990 ਰੁਪਈਏ ਜੇ। ਮਾਰਕੀਟ ਪ੍ਰਾਈਸ ਜਿਹੜੀ ਇਹਦੀ ਜੇ 1100-1200 ਰੁਪਈਆ ਇਸ ਟਾਈਮ ਤੇ ਰੇਟ ਹੈਗਾ ਜੇ ਇਹਦਾ। ਇਹ ਤੁਹਾਨੂੰ ਮਿਲੂਗਾ ਜੇ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ, ਸੇਮ ਰੇਟ ਤੇ ਸੇਮ ਰੇਂਜ ਦੇ ਵਿੱਚ। ਤੇ ਇਹਦੇ ਵਿੱਚ ਕਲਰ ਆ ਗਿਆ ਜੇ ਸੈਕਿੰਡ, ਇਹ ਵੀ ਚੈੱਕ ਕਰ ਲਿਓ, ਕਾਪਰ ਸ਼ੇਡ, ਬਹੁਤ ਸੋਹਣੀ ਸ਼ੇਡ ਜੇ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ ਇਹ ਵੀ। ਤੇ ਇਹਦੇ ਨਾਲ ਵੀ ਤੁਸੀਂ ਵੇਖ ਸਕਦੇ ਜੇ ਸੇਮ ਤੁਹਾਨੂੰ ਮਿਲ ਜੂਗਾ ਜੇ ਐਮਬ੍ਰੋਇਡਰੀ ਵਰਕ, ਪੈਚ ਵਰਕ ਤੇ ਪਲੱਸ ਇਹਦੇ ਨਾਲ ਦੁਪੱਟਾ ਤੇ ਨਾਲ ਦੁਪੱਟੇ ਦੇ ਉੱਤੇ ਐਮਬ੍ਰੋਇਡਰੀ ਵਰਕ ਬਹੁਤ ਸੋਹਣਾ। ਰੇਟ ਸੇਮ ਆਉਣ ਵਾਲਾ ਜੇ ਸ਼ਿਪਿੰਗ ਫ੍ਰੀ ਦੇ ਨਾਲ 990 ਰੁਪਈਏ। ਤੇ ਆਹ ਸੂਟ ਜਿਹੜੇ ਜੇ ਹੁਣ ਇਹ ਪਲੱਸ ਰੇਂਜ ਦੇ ਆਉਣੇ ਜੇ, ਇਹ ਪਲੀਜ਼ ਚੈੱਕ ਕਰ ਲਿਓ। ਇਹ ਆਉਣੇ ਜੇ ਬਹੁਤ ਸ਼ਾਨਦਾਰ ਕਾਟਨ ਦੇ ਉੱਤੇ, ਬਹੁਤ ਜ਼ਿਆਦਾ ਸੋਹਣਾ ਸਟੱਫ ਜੇ। ਦੁਪੱਟੇ ਆਉਣੇ ਜੇ ਨਾਲ ਇਹਨਾਂ ਦੇ ਪੇਂਟ ਵਾਲੇ ਪ੍ਰਿੰਟਡ। ਤੇ ਆਹ ਲਓ ਜੀ, ਚੈੱਕ ਕਰਿਓ ਸਟੱਫ, ਇਹਨੂੰ ਲਾਈਨਿੰਗ ਲੱਗਣੀ ਜੇ ਸੂਟ ਨੂੰ, ਪਹਿਲਾਂ ਮੈਂ ਦੱਸ ਦਵਾਂ ਤੁਹਾਨੂੰ। ਬਾਕੀ ਇਹਦੇ ਵਿੱਚ ਹੈਗਾ ਜੇ ਪੇਂਟ, ਨਾਲ ਪੈਚ ਵਰਕ ਜੇ, ਤੇ ਨਾਲ ਇਹਦੇ ਹੈਗਾ ਜੇ ਹੈਂਡ ਪੇਂਟ ਸਾਰੇ ਸੂਟ ਦੇ ਉੱਤੇ, ਨਾਲ ਪ੍ਰਿੰਟਡ ਦੁਪੱਟਾ ਜੇ। ਤੇ ਆਹ ਚੈੱਕ ਕਰ ਸਕਦੇ ਜੇ ਤੁਸੀਂ, ਇਹਦੇ ਸਾਰਾ ਜਿਹੜਾ ਜੇ ਹੈਂਡ ਪੇਂਟ, ਬਰੱਸ਼ ਪੇਂਟ ਹੋਇਆ ਜੇ। ਤੇ ਇਹਦੀ ਸੂਟ ਦੀ ਰੇਂਜ ਜਿਹੜੀ ਆਉਣੀ ਆ, ਸਿਰਫ ਤੇ ਸਿਰਫ ਆਉਣਾ ਜੇ 1090 ਰੁਪਈਆਂ ਦਾ, ਸ਼ਿਪਿੰਗ ਫ੍ਰੀ ਹੋਣ ਵਾਲੀ ਜੇ ਆਲ ਓਵਰ ਇੰਡੀਆ ਦੇ ਵਿੱਚ। ਇਸ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਣਾ ਹੋਰ ਸੂਟ, ਇਹ ਵੀ ਚੈੱਕ ਕਰਿਓ। ਇਹ ਵੀ ਬਹੁਤ ਸ਼ਾਨਦਾਰ ਸੂਟ ਜੇ, ਇਹ ਵੀ ਆਉਣਾ ਜੇ ਵਾਈਟ ਸੂਟ ਸੈਲਫ ਦੇ ਵਿੱਚ ਆ, ਸਾਰਾ ਪ੍ਰਿੰਟ ਜੇ ਸੈਲਫ ਦਾ। ਤੇ ਆ ਜੇ ਸੂਟ ਬਹੁਤ ਸੋਹਣਾ ਡਿਜ਼ਾਈਨਰ, ਚੈੱਕ ਕਰੋ ਜੀ। ਆ ਜੇ ਪਿਓਰ ਵਾਈਟ ਸੂਟ ਜੇ, ਮਿਲਕੀ ਵਾਈਟ, ਤੇ ਇਹ ਵੀ ਤੁਹਾਨੂੰ ਮਿਲ ਜੂਗਾ ਜੇ ਪੇਂਟ ਦੇ ਨਾਲ। ਥੱਲੇ ਇਹਦੇ ਲੱਗੀ ਆਉਣੀ ਜੇ ਪੱਟੀ ਬਹੁਤ ਸੋਹਣੀ ਇਹਦੀ, ਸੇਮ ਦੁਪੱਟੇ ਨਾਲ ਦੀ। ਦੁਪੱਟਾ ਜਿਹੜਾ ਜੇ ਆਉਣਾ ਜੇ ਕਾਟਨ ਦਾ ਪ੍ਰਿੰਟਡ, ਤੇ ਇਹਦੇ ਵਿੱਚ ਹੋਇਆ ਜੇ ਫੋਇਲ ਪੇਂਟ ਸਾਰੇ ਦੁਪੱਟੇ ਦੇ, ਤੇ ਨਾਲ ਸ਼ਰਟ ਨਾਲ ਦੀ ਜਿਹੜੀ ਪੱਟੀ ਇਹਦੇ ਲੱਗੀ ਆਊਗੀ ਜੇ ਸੇਮ। ਤੇ ਰੇਟ ਜਿਹੜਾ ਇਹਦਾ ਆਉਣਾ ਜੇ, ਇਹਦਾ ਵੀ ਸੇਮ ਰੇਟ ਆਉਣਾ ਜੇ 1090 ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਚੈੱਕ ਕਰ ਲਿਓ ਜੀ, ਆ ਵੀ ਆ ਗਿਆ ਜੇ ਬਹੁਤ ਸੋਹਣਾ ਸੂਟ। ਇਹ ਵੀ ਸੇਮ ਰੇਂਜ ਤੇ ਸੇਮ ਰੇਟ ਦੇ ਵਿੱਚ ਜੇ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਇਹ ਵੀ ਤੁਸੀਂ ਸੂਟ ਆਨਲਾਈਨ ਤੇ ਆਫਲਾਈਨ ਬੁੱਕ ਕਰ ਸਕਦੇ ਜੇ। ਇਹਦੇ ਨਾਲ ਵੀ ਦੁਪੱਟਾ ਜਿਹੜਾ ਆਉਣਾ ਜੇ ਸੇਮ ਉਹੀ ਕਾਟਨ ਦਾ ਦੁਪੱਟਾ ਜੇ, ਬਹੁਤ ਸੋਹਣਾ ਪ੍ਰਿੰਟਡ, ਤੇ ਨਾਲ ਇਹਦੇ ਸ਼ਰਟ ਬਹੁਤ ਸੋਹਣੀ ਜੇ, ਫੈਬਰਿਕ ਬਹੁਤ ਟੌਪ ਦਾ ਜੇ ਇਹਦਾ, ਚੈੱਕ ਕਰ ਲਿਓ। ਤੇ ਆਹ ਹੈਗਾ ਜੇ ਇਹਦੇ ਵਿੱਚ ਪੇਂਟ, ਤੇ ਆਹ ਸਾਰੀਆਂ ਇਹਦੇ ਵਿੱਚ ਬਹੁਤ ਸੋਹਣੀਆਂ ਡਿਜ਼ਾਈਨਰ ਪੱਟੀਆਂ ਪਾਈਆਂ ਜੇ। ਨੀਚੇ ਇਹਦੇ ਤੁਹਾਨੂੰ ਪੱਟੀ ਲੱਗੀ ਮਿਲ ਜੂਗੀ ਸੇਮ ਦੁਪੱਟੇ ਨਾਲ ਦੀ। ਤੇ ਆਹ ਸੋਹਣਾ ਜਿਹਾ ਸੂਟ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ 1090 ਰੁਪਈਆਂ ਦੇ ਵਿੱਚ। ਤੇ ਇਹ ਸੋਹਣੇ ਸੋਹਣੇ ਸੂਟ ਵੇਖਣ ਲਈ ਤੇ ਬਾਕੀ ਆਰਡਰ ਕਰਨ ਵਾਸਤੇ ਨੰਬਰ ਮੇਰਾ ਜਿਹੜਾ ਜੇ ਉੱਪਰ ਡਿਸਪਲੇ ਤੇ ਦਿੱਤਾ ਹੋਇਆ, ਤੁਸੀਂ ਇਹ ਨੰਬਰ ਦੇ ਉੱਤੇ ਮੈਨੂੰ WhatsApp ਕਰਕੇ ਆਰਡਰ ਕਰ ਸਕਦੇ ਜੇ। ਤੇ ਇਹ ਸੋਹਣੇ ਸੋਹਣੇ ਸੂਟਾਂ ਦੀ ਵੀਡੀਓ ਆਪਾਂ ਤੁਹਾਨੂੰ ਦੇ ਦਿੱਤੀ ਆ। ਬਹੁਤ ਸੋਹਣੇ ਪਾਰਟੀ ਵੀਅਰ ਹੈਵੀ ਸੂਟ ਨੇ ਸਾਰੇ ਹੀ। ਤੇ ਆਹ ਜਿਹੜੇ ਆਈਡੀਆ, ਇਹ ਬਿਲਕੁਲ ਨਵੇਂ ਤੇ ਵੱਖਰੇ ਕਨਸੈਪਟ ਨੇ। ਜਲਦੀ ਜਲਦੀ ਬੁੱਕ ਕਰ ਲਿਓ, ਸ਼ਿਪਿੰਗ ਫ੍ਰੀ ਦਵਾਂਗੇ ਆਲ ਓਵਰ ਇੰਡੀਆ ਦੇ ਵਿੱਚ। ਤੇ ਬਾਕੀ ਹੋਰ ਨਵੇਂ ਸੂਟ ਤੇ ਨਵੀਆਂ ਵੀਡੀਓ ਵੇਖਣ ਲਈ ਮੇਰੇ ਚੈਨਲ ਨਾਲ ਜੁੜੇ ਰਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਬਾਕੀ ਫੇਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਨਵੇਂ ਸੂਟਾਂ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।